ਸਤਿ ਸ਼੍ਰੀ ਅਕਾਲ ਜੀ, ਮੈਂ ਸਾਜੂ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਭਾਦੜਾ ਦੇ ਵਿੱਚ ਬਣਾ ਰਹੇ ਹਾਂ। ਇੱਥੇ ਸਫਲ ਕਿਸਾਨ ਸਰਦਾਰ ਅਮਨਦੀਪ ਸਿੰਘ ਨੇ ਬਹੁਤ ਹੀ ਸੋਹਣੇ ਢੰਗ ਦੇ ਨਾਲ ਡਰੈਗਨ ਫਰੂਟ ਲਾਇਆ ਹੋਇਆ ਹੈ। ਅੱਜ ਆਪਾਂ ਉਹਨਾਂ ਤੋਂ ਜਾਣਾਂਗੇ ਵੀ ਡਰੈਗਨ ਫਰੂਟ ਆਪਾਂ ਕਿਸ ਤਰ੍ਹਾਂ ਲਾ ਸਕਦੇ ਹਾਂ, ਕਿੱਥੋਂ ਆਪਾਂ ਨੂੰ ਬੂਟੇ ਪ੍ਰਾਪਤ ਹੋਣਗੇ, ਖੰਭੇ ਆਪਾਂ ਨੂੰ ਕਿਸ ਤਰ੍ਹਾਂ ਬਣਾਉਣੇ ਹੈ ਤੇ ਇਹਨਾਂ ਦੇ ਕਿੰਨਾ ਖਰਚਾ ਆ ਜਾਂਦਾ ਹੈ ਤੇ ਉਹਦੀ ਸਾਂਭ ਸੰਭਾਲ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ ਤੇ ਕਿੰਨਾ ਕੁ ਝਾੜ ਆਪਾਂ ਨੂੰ ਮਿਲ ਜਾਂਦਾ ਹੈ। ਜਿਹੜਾ ਸਭ ਤੋਂ ਮੇਨ ਮੁੱਦਾ ਹੈ, ਉਹ ਮਾਰਕੀਟ ਦਾ ਹੈ। ਆਪਾਂ ਇਹਦੀ ਮਾਰਕੀਟ ਕਿੱਥੇ ਕਰ ਸਕਦੇ ਹਾਂ ਤੇ ਕਿੰਨੇ ਕੁ ਆਪਾਂ ਇਹਦੇ ਇੱਕ ਏਕੜ ਤੋਂ ਪੈਸੇ ਵੱਟ ਸਕਦੇ ਹਾਂ, ਇਸ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ ਅਮਨਦੀਪ ਸਿੰਘ ਤੋਂ। ਬਾਈ ਅਮਨ ਜੀ, ਤੁਹਾਡਾ ਸਾਡੀ ਸਟੂਡੀਓ ਦੇ ਵਿੱਚ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਬਾਈ ਜੀ, ਤੁਸੀਂ ਖੇਤੀ ਦੇ ਵਿੱਚ ਕਣਕ ਝੋਨੇ ਦੀ ਖੇਤੀ ਨੂੰ ਛੱਡ ਕੇ ਤੁਸੀਂ ਡਰੈਗਨ ਫਰੂਟ ਦੀ ਖੇਤੀ ਅਪਣਾਈ। ਮਾਨਸਾ ਜ਼ਿਲ੍ਹੇ 'ਚ ਤੁਸੀਂ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕੀਤੀ ਹੈ ਤੇ ਤੁਹਾਨੂੰ ਇਸ ਗੱਲ ਦੀਆਂ ਵਧਾਈਆਂ ਨੇ।
ਬਹੁਤ ਬਹੁਤ ਸ਼ੁਕਰੀਆ ਜੀ।
ਬਾਈ ਜੀ, ਤੁਸੀਂ ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਡਰੈਗਨ ਫਰੂਟ ਤੁਸੀਂ ਲਾਇਆ ਹੋਇਆ ਹੈ ਤੇ ਵੀ ਇਹਦੀ ਚੇਟਕ ਤੁਹਾਨੂੰ ਕਿੱਥੋਂ ਲੱਗੀ, ਕਿੱਥੋਂ ਪਤਾ ਲੱਗਿਆ ਵੀ ਆਪਾਂ ਡਰੈਗਨ ਫਰੂਟ ਦੀ ਖੇਤੀ ਇਸ ਤਰ੍ਹਾਂ ਕਰ ਸਕਦੇ ਹਾਂ?
ਡਰੈਗਨ ਤਾਂ ਇਦਾਂ ਹੈਗਾ ਜੀ ਵੀ ਘੁੰਮਣ ਗਏ ਇੱਧਰ ਸਾਊਥ ਵੱਲ ਹੀ, ਉੱਥੇ ਡਰੈਗਨ ਦੇਖ ਲਿਆ ਜੀ।
ਠੀਕ ਹੈ।
ਤੇ ਫਿਰ ਇੱਧਰ ਅਸੀਂ ਥੋੜਾ ਲਾ ਕੇ ਦੇਖ ਲਿਆ ਜੀ, ਉਹ ਵਧੀਆ ਚੱਲ ਪਿਆ, ਉੱਥੋਂ ਫਿਰ ਹੌਲੀ ਹੌਲੀ ਅੱਗੇ ਵਧਾਉਂਦੇ ਗਏ ਆ ਡਰੈਗਨ ਜੀ।
ਠੀਕ ਹੈ।
ਹਾਂਜੀ।
ਤੇ ਜੇ ਹੁਣ ਆਪਣੇ ਕਿਸਾਨ ਵੀਰ ਨੇ ਕਿਸੇ ਨੇ ਡਰੈਗਨ ਲਾਉਣਾ ਹੈ, ਇਹਦੇ ਵਾਸਤੇ ਆਪਾਂ ਨੂੰ ਮਿੱਟੀ ਤੇ ਪਾਣੀ ਕਿਸ ਤਰ੍ਹਾਂ ਦਾ ਚਾਹੀਦਾ?
ਮਿੱਟੀ ਪਾਣੀ ਦੋਨੋਂ ਚੰਗੇ ਹੋਣ ਚਾਹੇ ਮਾੜੇ ਹੋਣ ਜੀ, ਦੋਨਾਂ ਤਰ੍ਹਾਂ ਦੀ ਮਿੱਟੀ 'ਚ ਹੋ ਜਾਂਦਾ ਜੀ, ਚੰਗੀ ਮਿੱਟੀ 'ਚ, ਮਾੜੀ 'ਚ ਵੀ, ਪਾਣੀ ਵੀ ਚਾਹੇ ਆਪਣਾ ਖਾਰੇ ਤੋਂ ਖਾਰਾ ਹੋਵੇ ਜੀ।
ਅੱਛਾ, ਪਾਣੀ ਵੀ ਮਾੜੇ ਦੇ ਵਿੱਚ ਚੱਲ ਜਾਂਦਾ ਹੈ, ਮਿੱਟੀ ਵੀ ਜਿਹੋ ਜਿਹੀ ਮਰਜ਼ੀ ਹੋਵੇ ਉੱਤੇ ਤਿਆਰ ਹੋ ਜਾਂਦਾ ਹੈ।
ਹਾਂ, ਹਾਂਜੀ, ਬਸ ਸਿਉਂਕ ਦੀ ਪ੍ਰੋਬਲਮ ਨਾ ਹੋਵੇ ਜ਼ਮੀਨ ਦੇ ਵਿੱਚ ਜੀ।
ਠੀਕ ਹੈ।
ਹਾਂਜੀ।
ਤੇ ਜਿਵੇਂ ਹੁਣ ਬਿਮਾਰੀਆਂ ਨਿਮਾਟੋਡ ਵਰਗੀਆਂ, ਇਹਨਾਂ ਤੋਂ ਵੀ ਆਪਾਂ ਨੂੰ ਬਚਾਉਣਾ ਪੈਂਦਾ?
ਹਾਂਜੀ ਹਾਂਜੀ, ਉਹ ਤਾਂ ਹੁਣ ਤਾਂ ਇਹਨਾਂ ਨੂੰ ਬਚਾਉਣ ਤੋਂ ਬਹੁਤ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ ਨੇ ਜੀ।
ਠੀਕ ਹੈ।
ਹਾਂਜੀ, ਬਹੁਤਾ ਪ੍ਰੋਬਲਮ ਨਹੀਂ ਪੈਂਦੀ ਉਸ ਚੀਜ਼ ਦੀ ਜੀ।
ਤੇ ਜਿਵੇਂ ਹੁਣ ਇਹ ਤੁਸੀਂ ਡਰੈਗਨ ਫਰੂਟ ਲਾਇਆ ਹੋਇਆ ਹੈ, ਤੇ ਆਪਾਂ ਨੂੰ ਇੱਕ ਏਕੜ ਲਾਉਣ ਤੇ ਕਿੰਨਾ ਖਰਚਾ ਆ ਜਾਂਦਾ ਇਹ ਤੇ?
ਹਾਂਜੀ। ਜਿਵੇਂ ਇੱਕ ਕਨਾਲ ਦੇ ਵਿੱਚ ਆਪਣਾ 40,000 ਰੁਪਇਆ ਖਰਚਾ ਆ ਜਾਂਦਾ ਜੀ, ਉਦਾਂ ਹੀ ਏਕੜ ਦੇ ਵਿੱਚ ਲਗਭਗ 4, 4.5 ਲੱਖ ਰੁਪਇਆ ਖਰਚਾ ਆ ਜਾਂਦਾ ਜੀ।
ਅੱਛਾ, ਜੇ ਆਪਾਂ ਲਾਉਣਾ ਮਤਲਬ।
ਹਾਂਜੀ ਹਾਂਜੀ, 2 ਕੁ ਸਾਲਾਂ ਬਾਅਦ ਵਧੀਆ ਕਮਾਈ ਦੇਣ ਲੱਗ ਜਾਂਦਾ ਜੀ।
ਤੇ ਇਹਦੇ ਲਾਉਣ ਦਾ ਵੀ ਮਤਲਬ ਸਹੀ ਟਾਈਮ ਕਿਹੜਾ, ਵੀ ਆਪਾਂ ਕਿਹੜੇ ਟਾਈਮ ਇਹਨਾਂ ਨੂੰ ਲਾ ਸਕਦੇ ਹਾਂ?
ਇੱਕ ਤਾਂ ਜੁਲਾਈ ਤੋਂ ਸਤੰਬਰ ਅਕਤੂਬਰ ਤੱਕ ਜੀ, ਫਿਰ ਉਹਦਾ ਫਰਵਰੀ ਮਾਰਚ ਜੀ।
ਤੇ ਜੇ ਹੁਣ ਕਿਸੇ ਨੇ ਕਿਸਾਨ ਵੀਰ ਨੇ ਲਾਉਣਾ ਹੈ ਤੇ ਉਹ ਬੂਟੇ ਆਪਾਂ ਵੀ ਤੁਸੀਂ ਘਰ ਦੀ ਤਿਆਰ ਕਰਦੇ ਹੋ ਕਿ ਆਪਾਂ ਨੂੰ ਕਿਸੇ ਨਰਸਰੀ ਤੋਂ ਲੈਣੇ ਪੈਂਦੇ ਕੀ?
ਨਹੀਂ, ਆਪਣੀ ਆਪਦੀ ਵੀ ਨਰਸਰੀ ਹੈ ਜੀ ਡਰੈਗਨ ਦੀ ਜੀ।
ਹਾਂਜੀ।
ਹਾਂਜੀ ਹਾਂਜੀ, ਪੂਰੀ ਵੱਡੀ ਨਰਸਰੀ ਆ, ਉਹਦੇ ਵਿੱਚ ਲਗਭਗ ਆਪਣਾ 60-70 ਹਜ਼ਾਰ ਬੂਟਾ ਹੁੰਦਾ ਨਰਸਰੀ 'ਚ ਜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਦੂਜੇ ਜਿਹੜੇ ਤੁਹਾਡੇ ਬੂਟੇ ਲੱਗੇ ਹੋਏ ਉਹਨਾਂ ਦੀ ਤਿਆਰ ਕਰ ਰਹੇ ਹੋ ਮਤਲਬ?
ਹਾਂ, ਉਹ ਜਿਹੜੇ ਪੁਰਾਣੇ ਬੂਟੇ ਨੇ ਉਹਨਾਂ ਤੋਂ ਤਿਆਰ ਹੋ ਜਾਂਦੇ।
ਤੇ ਇਹ ਜੇ ਹੁਣ ਜੇ ਹੋਰ ਕਿਸੇ ਕਿਸਾਨ ਵੀਰ ਨੇ ਲੈ ਬੂਟੇ ਲਾਉਣੇ ਹੋਣ ਨਵੇਂ, ਉਸ ਉੱਥੋਂ ਲੈ ਸਕਦਾ ਹੈ?
ਹਾਂਜੀ ਹਾਂਜੀ, ਆਪਣਾ ਹਰ ਸਾਲ ਹੀ ਬੂਟਾ ਬਹੁਤ ਸੇਲ ਹੁੰਦਾ ਜੀ, ਜਿਵੇਂ ਯੂਪੀ, ਰਾਜਸਥਾਨ, ਇਹ ਸਟੇਟਾਂ 'ਚ ਬਹੁਤ ਬੂਟਾ ਜਾਂਦਾ ਆਪਣਾ ਜੀ।
ਠੀਕ ਹੈ।
ਹਾਂਜੀ।
ਤੇ ਜਦੋਂ ਹੁਣ ਇਹਦੇ 'ਚ ਕੋਈ ਖਾਦਾਂ ਦੀ ਵੀ ਲੋੜ ਪੈਂਦੀ ਹੈ ਇਹਨੂੰ, ਜਿਵੇਂ ਹੁਣ ਤੁਸੀਂ ਲਾਇਆ ਹੋਇਆ ਡ੍ਰਿਪ ਸਿਸਟਮ ਵੀ ਲਾਇਆ ਹੋਇਆ, ਡ੍ਰਿਪ ਸਿਸਟਮ ਜ਼ਰੂਰੀ ਹੈ ਕਿ ਆਪਾਂ ਵੀ ਮਤਲਬ ਉਨੀ ਦੂਜੇ ਪਾਣੀ ਤੇ ਵੀ ਕਰ ਸਕਦੇ?
ਨਹੀਂ, ਖੁੱਲਾ ਪਾਣੀ ਵੀ ਲਾ ਸਕਦੇ ਹਾਂ, ਡ੍ਰਿਪ ਵੀ ਲਾ ਸਕਦੇ ਹਾਂ ਜੀ। ਉਹਦਾ ਤਾਂ ਕੋਈ ਆਪਾਂ ਨੂੰ ਬਹੁਤਾ ਉਹ ਨਹੀਂ ਹੈ ਜੀ।
ਠੀਕ ਹੈ।
ਉਹ ਤਾਂ ਆਪਣੇ ਲਾਉਣ ਤੇ ਡਿਪੈਂਡ ਹੈਗਾ ਜੀ। ਜੇ ਕਈ ਵਾਰ ਜ਼ਿਆਦਾ ਵਾਹਣ ਹੁੰਦਾ ਜੀ, ਫਿਰ ਆਪਾਂ ਡ੍ਰਿਪ ਤੋਂ ਸ਼ੁਰੂ ਕਰ ਲੈਣੇ ਜੀ। ਘੱਟ ਵਾਹਣ ਨੂੰ ਤਾਂ ਖੁੱਲੇ ਪਾਣੀ ਨਾਲ ਵੀ ਲਾ ਲੈਣੇ ਜੀ।
ਖੁੱਲੇ ਪਾਣੀ ਨਾਲ ਹੀ ਮਤਲਬ ਚੱਲ ਜਾਂਦਾ ਕੰਮ।
ਹਾਂਜੀ ਹਾਂਜੀ।
ਤੇ ਇਹਨੂੰ ਹੁਣ ਮਤਲਬ ਗੋਡੀਆਂ ਦੀ ਕਿੰਨੀ ਕੁ ਲੋੜ ਪੈਂਦੀ ਹੈ? ਜਿਵੇਂ ਹੁਣ ਆਪਣਾ ਬਾਹ ਵਿਚਾਲੇ ਥਾਂ ਵਿਹਲਾ ਪਿਆ, ਤੇ ਇਹਨੂੰ ਤੁਸੀਂ ਗੋਡੀ ਕਰਦੇ ਹੋ ਕਿ ਮਤਲਬ ਜ਼ਹਿਰਾਂ ਨਾਲ ਕੰਟਰੋਲ ਕਰਦੇ ਹੋ ਨਦੀਨਾਂ?
ਹਾਂਜੀ। ਨਹੀਂ, ਉਹ ਤਾਂ ਆਪਣਾ ਵਿੱਚ ਟਰੈਕਟਰ ਚੱਲਦਾ, ਰੋਟਾਵੀਟਰ ਚਲਾਉਣੇ ਆ ਜੀ।
ਅੱਛਾ, ਵੀ ਤੇਰੀ ਮਤਲਬ ਟਰੈਕਟਰ ਚੱਲਦਾ ਤੁਸੀਂ ਰੱਖਿਆ ਹੋਇਆ, ਤੇ ਜਦੋਂ ਤੁਹਾਨੂੰ ਲੋੜ ਪੈਂਦੀ ਹੈ ਤੇ ਉਹ ਟਰੈਕਟਰ ਨਾਲ ਹੀ ਗੋਡੀ ਕਰਦੇ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਹੜਾ ਇਹ ਫਲ ਹੈ ਕਿੰਨੇ 2 ਸਾਲ ਬਾਅਦ ਆਉਂਦਾ?
2 ਸਾਲ ਬਾਅਦ ਜੀ।
ਤੇ 2 ਸਾਲ ਬਾਅਦ ਮਤਲਬ ਸਟਾਰਟ ਹੋ ਜਾਂਦਾ।
ਹਾਂਜੀ।
ਤੇ ਜਿਹੜਾ ਪੂਰਾ ਭਰ ਜੋਬਨ ਤੇ ਜਿਵੇਂ ਹੁਣ ਆਪਾਂ ਨੂੰ ਪੂਰਾ ਝਾੜ ਦਿੰਦਾ, ਉਹ ਕਿੰਨੇ ਕੁ ਸਾਲ ਬਾਅਦ?
3-4 ਸਾਲ ਲੈ ਜਾਂਦਾ ਜੀ।
3-4 ਸਾਲ ਬਾਅਦ ਮਤਲਬ ਪੂਰਾ ਝਾੜ ਦੇਣ ਲੱਗ ਜਾਂਦਾ।
ਹਾਂਜੀ ਹਾਂਜੀ।
ਤੇ ਫਿਰ ਝਾੜ ਆਪਾਂ ਕਿੰਨਾ ਕੁ ਪ੍ਰਾਪਤ ਕਰ ਸਕਦੇ ਹਾਂ?
ਇਹ ਤੇ ਲਗਭਗ 40-45 ਕੁਇੰਟਲ ਆ ਜਾਂਦਾ ਫਰੂਟ ਜੀ, ਪਰ ਇੱਕ ਕਿੱਲੇ ਦਾ ਜੀ।
ਇੱਕ ਕਿੱਲੇ ਦਾ?
ਹਾਂਜੀ ਹਾਂਜੀ।
ਤੇ ਇੱਕ ਕਿੱਲੇ ਦੇ ਵਿੱਚ ਆਪਾਂ ਮਤਲਬ ਕਿੰਨੇ ਬੂਟੇ ਲਾਉਣੇ ਹੁੰਦੇ ਆ?
ਇਹ ਲਗਭਗ 4000 ਬੂਟਾ ਲੱਗ ਜਾਂਦਾ ਜੀ।
ਇੱਕ ਕਿੱਲੇ ਦੇ ਵਿੱਚ?
ਹਾਂਜੀ।
ਤੇ ਓਨੇ ਹੀ ਆਪਣੇ ਖੰਭੇ ਲਾਉਣੇ ਪੈਣਗੇ?
ਨਹੀਂ, ਖੰਭੇ ਦਾ 300 ਖੰਭੇ ਹੀ ਲੱਗਦਾ ਜੀ।
ਅੱਛਾ, ਬੂਟੇ ਉਹਦੇ ਨਾਲ ਮਤਲਬ ਜੇ ਜ਼ਿਆਦਾ ਲਾਉਣੇ ਖੰਭੇ ਨਾਲ?
ਹਾਂਜੀ ਹਾਂਜੀ।
ਇੱਕ ਖੰਭੇ ਤੇ ਵੀ ਕਈ ਕਈ ਬੂਟੇ ਲਾ ਦਿੰਦੇ?
ਨਹੀਂ, ਆ ਲਾਈਨ 'ਚ ਹੀ ਲੱਗਦੇ ਆ ਵੱਟ ਵਾਂਗੂ ਜੀ।
ਠੀਕ ਹੈ।
ਹਾਂਜੀ।
ਉਹਦੇ ਲਾਈਨ ਚ ਲਾ ਦਿੰਦੇ ਹੋ। ਤੇ ਮਤਲਬ ਜਿਹੜੀਆਂ ਹੁਣ ਤੁਸੀਂ ਨਾਲ ਤਾਰਾਂ ਬੰਨੀਆਂ ਹੋਈਆਂ, ਉਹ ਵੀ ਜ਼ਰੂਰੀ ਹੈ ਬੰਨਣੀਆਂ?
ਹਾਂਜੀ ਹਾਂਜੀ। ਹਾਂ, ਫਿਰ ਬੂਟਾ ਉਹਨਾਂ ਉੱਪਰ ਚੜ੍ਹ ਕੇ ਸਾਈਡ ਤੇ ਫੈਲ ਜਾਂਦਾ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਝਾੜ ਆਪਾਂ ਨੂੰ ਕਦੋਂ ਮਿਲਦਾ ਇਹਦਾ, ਜਦੋਂ ਕਿਹੜੇ ਮਹੀਨੇ ਆਉਂਦਾ?
ਜੁਲਾਈ ਤੋਂ ਨਵੰਬਰ ਤੱਕ ਚੱਲਦਾ ਫਲ ਜੀ।
ਜੁਲਾਈ ਤੋਂ ਨਵੰਬਰ ਤੱਕ ਫਲ ਚੱਲਦਾ।
ਹਾਂ, 3-4 ਵਾਰੀ ਤੜਾਈ ਹੋ ਜਾਂਦੀ ਹੈ ਜੀ।
ਅੱਛਾ, ਵੀ ਮਤਲਬ ਮਹੀਨੇ 'ਚ ਇੱਕ ਵਾਰੀ ਤੜਾਈ ਕਰਦੇ ਤੁਸੀਂ?
ਹਾਂਜੀ, 50-55 ਦਿਨਾਂ 'ਚ ਫਲ ਪੱਕ ਜਾਂਦਾ ਜੀ।
50-55 ਦਿਨਾਂ 'ਚ ਫਲ ਪੱਕ ਜਾਂਦਾ।
ਹਾਂਜੀ।
ਤੇ ਇਹਦਾ ਫਿਰ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਪਣੇ ਜਿਹੜੇ ਕਿਸਾਨ ਭੱਜਦੇ ਆ, ਮਾਰਕੀਟ ਤੋਂ ਭੱਜਦੇ ਆ, ਵੀ ਮਾਰਕੀਟ ਦੀ ਪ੍ਰੋਬਲਮ ਹੈਗੀ ਹੈ ਕਿ ਵੀ ਵਿਕ ਜਾਂਦਾ ਇੱਥੇ?
ਨਹੀਂ, ਫਰੂਟ ਦੀ ਤਾਂ ਜੀ ਕਿਸੇ ਦੀ ਵੀ ਕੋਈ ਮਾਰਕੀਟ ਦੀ ਐਡੀ ਪ੍ਰੋਬਲਮ ਨਹੀਂ ਹੈਗੀ ਜੀ।
ਅੱਛਾ।
ਹਾਂਜੀ ਹਾਂਜੀ। ਕਿਉਂਕਿ ਹੁਣ ਜਿਵੇਂ ਅਸੀਂ ਸੁਨਾਮ ਵਗ ਜਾਂਦਾ ਫਰੂਟ ਜੀ, ਜੇ ਸਾਡੇ ਕੋਲੋਂ ਨਹੀਂ ਜਾਊਗਾ, ਉਹ ਆਪਣਾ ਦਿੱਲੀਓਂ ਮੰਗਾ ਲੈਣਗੇ ਜੀ।
ਹੂੰ। ਠੀਕ ਹੈ।
ਹਾਂਜੀ, ਫਰੂਟ ਤਾਂ ਮਾਰਕੀਟ 'ਚ ਆਉਂਦੀ ਆਉਂਦਾ ਹਰ ਇੱਕ ਤਰ੍ਹਾਂ ਦਾ ਜੀ।
ਅੱਛਾ, ਫਰੂਟ ਮਤਲਬ ਵਿਕ ਜਾਂਦਾ।
ਹਾਂਜੀ ਹਾਂਜੀ।
ਤੇ ਕੋਈ ਐਡੀ ਪ੍ਰੋਬਲਮ ਨਹੀਂ, ਜਿਵੇਂ ਹੁਣ ਕਿਸਾਨ ਕਹਿੰਦੇ ਵੀ ਜੇ ਅਸੀਂ ਕਣਕ ਝੋਨੇ ਹੋਰ ਫਸਲਾਂ ਵੱਲ ਜਾਂਦੇ ਆ ਵੀ ਵਿਕਣ ਦੀ ਪ੍ਰੋਬਲਮ ਆ ਜਾਂਦੀ ਹੈ।
ਨਹੀਂ, ਉਹ ਤਾਂ ਅਸਲ ਦੇ ਵਿੱਚ ਪਤਾ ਕੀ ਹੈ ਜੀ,
ਹੂੰ।
ਵੇਚਣ ਦੀ ਪ੍ਰੋਬਲਮ ਦਾ ਚੱਕਰ ਇਹ ਹੈਗਾ ਵੀ ਆਪਾਂ ਉਹ ਚੀਜ਼ ਜਦੋਂ ਵੇਚ ਕੇ ਨਹੀਂ ਦੇਖੀ ਹੈਗੀ, ਪਹਿਲਾਂ ਹੀ ਉਹਦੀ ਸਮੱਸਿਆ ਕਹਿ ਦਿੰਦੇ ਵੀ ਇਹਦੀ ਸਮੱਸਿਆ ਹੈਗੀ ਜੀ।
ਹੂੰ। ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪਾਂ ਨੂੰ ਇਹਦਾ ਕੀ ਰੇਟ ਮਿਲ ਜਾਂਦਾ ਮਤਲਬ ਮੰਡੀ ਦੇ ਵਿੱਚ ਜਾ ਕੇ ਜੇ ਆਪਾਂ?
ਮੰਡੀ 'ਚ ਤਾਂ ਇੱਕ ਪੀਸ 100-150 ਰੁਪਏ ਦਾ ਹੈਗਾ ਜੀ।
ਮਤਲਬ ਇੱਕ ਪੀਸ ਦਾ ਕਿੰਨਾ ਕੁ?
ਜੇ ਉਹ ਰਿਟੇਲ 'ਚ ਵੇਚਦੇ ਨੇ, ਜੇ ਅਸੀਂ ਥੋਕ 'ਚ ਵੇਚਦੇ ਹਾਂ ਫਿਰ 150 ਤੋਂ 250 ਦੇ ਵਿੱਚ ਵਿੱਚ, ਡਿਪੈਂਡ ਕਰਦਾ ਉਦੋਂ ਮਾਰਕੀਟ ਤੇ ਵੀ ਕੀ ਰੇਟ ਚੱਲ ਰਿਹਾ।
ਅੱਛਾ, ਮਾਰਕੀਟ ਦੇ ਵਿੱਚ ਮਤਲਬ ਇਹ ਵੀ ਹੁੰਦਾ ਜਿਵੇਂ ਹੁਣ ਜੁਲਾਈ 'ਚ ਵੇਚਣ ਲੱਗ ਗਏ ਵੀ ਉਦੋਂ ਰੇਟ ਘੱਟ ਹੋਵੇ, ਜੇ ਨਵੰਬਰ ਤੋਂ ਜਾ ਕੇ ਵੱਧ ਜਾਂਦਾ, ਘੱਟ ਵੱਧ?
ਨਹੀਂ, ਇਹਦਾ ਫਲ ਦੀ ਡਿਮਾਂਡ ਤੇ ਨਿਰਭਰ ਕਰਦਾ ਜੀ, ਇਹ ਕੋਈ ਇਹ ਤੇ ਨਹੀਂ ਰਹਿੰਦਾ ਵੀ ਜੁਲਾਈ ਜਾਂ ਨਵੰਬਰ ਦਾ ਰੇਟ 'ਚ ਫਰਕ ਹੋਊਗਾ ਜੀ।
ਅੱਛਾ, ਮਾਰਕੀਟ ਦੇ ਵੀ ਮਤਲਬ ਵੱਧ ਘੱਟ ਦੇ ਹਿਸਾਬ ਨਾਲ ਚੱਲਦਾ।
ਹਾਂਜੀ ਹਾਂਜੀ।
ਤੇ ਜੇ ਹੁਣ ਜਿਹੜੀ ਆਪਣੇ ਹੁਣ ਇਹ ਲੱਗਿਆ ਹੋਇਆ ਤੁਹਾਡੇ ਕੋਲ ਡਰੈਗਨ ਫਰੂਟ ਆ, ਇਹਨੂੰ ਹੁਣ ਹੋਰ ਫਸਲਾਂ ਦਾ ਕੀੜੇ ਮਕੌੜੇ ਵੀ ਬਹੁਤ ਆਉਂਦੇ ਆ, ਇਹਨੂੰ ਕੋਈ ਕਿਸੇ ਲੋੜ ਪੈਂਦੀ ਹੈ?
ਹਾਂਜੀ। ਨਹੀਂ, ਇਹਨੂੰ ਕੋਈ ਕੀੜਾ ਮਕੌੜਾ ਨਹੀਂ ਲੱਗਦਾ ਹੈਗਾ ਜੀ।
ਕੋਈ ਲੱਗਦਾ ਨਹੀਂ, ਕਿਸੇ ਸਪਰੇਅ ਦੀ ਲੋੜ ਨਹੀਂ?
ਕੋਈ ਸਪਰੇਅ ਦੀ ਲੋੜ ਨਹੀਂ ਹੈਗੀ ਜੀ। ਬਸ ਐਂ ਗਾ ਵੀ ਗਰੋਥ ਲਈ ਯੂਰੀਆ ਵਗੈਰਾ ਹੀ ਖੁਰਾਕਾਂ ਦਾ ਪੈ ਜਾਂਦੀਆਂ ਨੇ ਜੀ, ਪਰ ਇਹਦੇ ਉੱਪਰ ਸਪਰੇਅ ਨਹੀਂ ਹੁੰਦੀ ਹੈਗੀ ਕੋਈ ਵੀ।
ਠੀਕ ਹੈ। ਸਪਰੇਅ ਦੀ ਕਿਸੇ ਦੀ ਲੋੜ ਨਹੀਂ ਹੈਗੀ?
ਇੱਕ ਇੱਕ ਪੈਸਾ ਵੀ ਸਪਰੇਅ ਨਹੀਂ ਹੁੰਦੀ।
ਅੱਛਾ ਜੀ, ਮਤਲਬ ਪਹਿਲੀ ਫਸਲ ਹੀ ਹੋਊਗੀ ਜਿਹੜੀ ਤੇ ਸਪਰੇਅ ਨਹੀਂ ਹੁੰਦੀ ਹੈ।
ਹਲੇ ਤੱਕ ਤਾਂ ਹੈ ਨਹੀਂ ਗਈ, ਅੱਗੇ ਕੁਝ ਕਹਿ ਨਹੀਂ ਸਕਦੇ ਜੀ।
ਠੀਕ ਹੈ। ਤੇ ਫਿਰ ਤੁਸੀਂ ਵੀ ਸਫਲ ਮੰਨਦੇ ਹੋ ਖੇਤੀ ਨੂੰ, ਵੀ ਜੇ ਕਿਸੇ ਹੋਰ ਕਿਸਾਨ ਵੀਰ ਨੇ ਲਾਉਣੀ ਹੋਵੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਬਾਗ ਤਾਂ ਕੋਈ ਵੀ ਹੈ, ਉਹ ਸਫਲ ਹੀ ਸਫਲ ਆ ਜੀ, ਬਸ ਆਪਣਾ ਥੋੜੀ ਪੇਸ਼ੈਂਸ ਚਾਹੀਦੀ ਹੈ ਜੀ।
ਠੀਕ ਹੈ।
ਟਾਈਮ ਲੈਂਦਾ ਗਾ ਕਮਾਈ ਦੇਣ ਤੇ ਜੀ।
ਠੀਕ ਹੈ।
ਹਾਂਜੀ।
ਤੇ ਇਹ ਆਪਾਂ ਨੂੰ ਹੁਣ ਕਿੱਲੇ ਦੀ ਕਿੰਨੀ ਕੁ ਮਤਲਬ ਕਮਾਈ ਦੇ ਜਾਂਦਾ ਤੇ ਕਿੰਨਾ ਖਰਚਾ ਹੋ ਜਾਂਦਾ?
ਕਿੱਲੇ ਦਾ ਤਾਂ ਇੱਕ ਵਾਰੀ ਤਾਂ ਹੁੰਦਾ 4 4.5 ਲੱਖ ਰੁਪਇਆ ਖਰਚਾ ਜੀ, ਉਹ ਤੋਂ ਬਾਅਦ ਤਾਂ ਫਿਰ ਸਾਲ ਦਾ 30 35 ਹਜ਼ਾਰ ਰੁਪਇਆ ਸਾਂਭਣ ਦਾ ਖਰਚਾ ਆ ਹੀ ਜਾਂਦਾ ਜੀ।
ਠੀਕ ਹੈ।
ਹਾਂਜੀ, ਫਿਰ ਲਗਭਗ 2-3 ਸਾਲਾਂ ਬਾਅਦ ਆਪਣੀ ਉਨੀ ਕੁ ਇਨਕਮ ਕੱਢ ਦਿੰਦਾ ਜੀ।
ਮਤਲਬ ਜੇ ਹੁਣ ਆਪਾਂ ਨੂੰ ਸੋਚੀਏ ਵੀ 4-5 ਲੱਖ ਰੁਪਏ ਆਪਾਂ ਨੂੰ ਆਮਦਨ ਦੇ ਜਾਂਦਾ?
ਹਾਂਜੀ ਹਾਂਜੀ, ਆਰਾਮ ਨਾਲ ਜੀ।
4-5 ਲੱਖ ਰੁਪਏ ਇੱਕ ਏਕੜ ਦੀ ਆਮਦਨ ਮਿਲ ਜਾਂਦੀ।
ਹਾਂਜੀ ਹਾਂਜੀ।
ਬਾਈ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ, ਬਹੁਤ ਸ਼ੁਕਰੀਆ ਜੀ ਤੁਹਾਡਾ ਜੀ।